ਲੋਕ ਸਭਾ ਹਲਕਾ ਬਠਿੰਡਾ ਲਈ ਅੱਜ ਆਮ ਆਦਮੀ ਪਾਰਟੀ ਵੱਲੋਂ ਮੈਂ ਨੋਮੀਨੇਸ਼ਨ ਫਾਈਲ ਕੀਤੇ ਹੈ, ਜਿਹਦੇ ਵਿੱਚ ਸਾਡੇ ਜਿਹੜੇ ਕਾਰਜਕਾਰੀ ਪ੍ਰਧਾਨ ਨੇ ਸ਼੍ਰੀ ਬੁੱਧਰਾਮ ਜੀ ਐਮਐਲਏ ਬੁਢਲਾਡਾ, ਉਹ ਨਾਲ ਨੇ, ਸਰਦਾਰ ਜਗਰੂਪ ਸਿੰਘ ਜੀ, ਸਰਦਾਰ ਗੁਰਪ੍ਰੀਤ ਸਿੰਘ ਜੀ ਐਮਐਲਏ ਬਣਾਵਾਲੀ ਔਰ ਬੀਬੀ ਬਲਜਿੰਦਰ ਕੌਰ ਜੀ, ਮਾਸਟਰ ਜਗਸੀਰ ਸਿੰਘ ਜੀ, ਚੇਅਰਮੈਨ ਸਾਹਿਬ ਅਨਿਲ ਠਾਕਰ ਜੀ, ਸਾਡੇ ਭੱਲਾ ਜੀ, ਅਮਰਤ ਜੀ, ਰਾਜੂ ਜੀ, ਪੂਰੀ ਸਾਹਿਬ, ਸਾਰੇ ਤਕਰੀਬਨ ਜਿਹੜੇ ਇੱਥੋਂ ਦੇ ਜ਼ਿੰਮੇਵਾਰ ਸੱਜਣ ਨੇ ਨਾਲ ਨੇ।
ਸਰ, ਅਕਾਲੀ ਦਲ ਦੇ ਬੜੇ ਜਿਹੜੇ ਵਰਕਰ ਹੈਗੇ ਪਾਰਟੀ ਛੱਡ ਕੇ ਆਮ ਆਦਮੀ ਪਾਰਟੀ ਜੁਆਇਨ ਕਰ ਰਹੇ ਆ, ਬੜਾ ਵੱਡਾ ਹੁੰਗਾਰਾ ਮਿਲ ਰਿਹਾ ਇਸ ਚੀਜ਼ ਦਾ।
ਵੇਖੋ ਜੀ, ਜੇ ਉਹਨਾਂ ਨੂੰ ਜਚਿਆ ਵੀ ਪੰਜਾਬ ਲਈ ਜੇ ਕੋਈ ਪਾਰਟੀ ਕੰਮ ਕਰ ਰਹੀ ਹੈ, ਆਮ ਲੋਕਾਂ ਵਿੱਚੋਂ ਬਣੀ ਹੋਈ ਹੈ, ਤਾਂ ਹੀ ਕਾਰਨ ਸਾਡੇ ਨਾਲ ਉਹ ਆ ਰਹੇ।
ਕਿੰਨਾ
ਖੁੱਡੀਆਂ ਸਾਹਿਬ, ਮੁਕਾਬਲਾ ਕਿਹਦੇ ਨਾਲ ਹੈ ਹੁਣ ਤੁਹਾਡਾ ਇਸ ਵੇਲੇ?
ਮੁਕਾਬਲੇ ਦੀ ਮੈਂ ਪਹਿਲਾਂ ਵੀ ਕਹਿਣਾ ਹੁੰਦਾ ਵੀ ਜਿਹੜਾ ਵੀ ਬੰਦਾ ਇਲੈਕਸ਼ਨ ਲੜਨ ਆਉਂਦਾ ਉਹ ਆਪਣੇ ਆਪ 'ਚ ਮੁਕਾਬਲੇ 'ਚ ਹੁੰਦਾ। ਮੈਂ ਆਪਣਾ ਕੰਮ ਕਰ ਰਿਹਾ, ਮੈਂ ਲੋਕਾਂ 'ਤੇ ਇਹੀ ਆਸ ਉਮੀਦ ਰੱਖ ਰਿਹਾ ਕਿ ਮੈਨੂੰ ਫਤਿਹ ਬਖਸ਼ਣ।
ਬੀਜੇਪੀ ਅਲੱਗ ਕੰਟੈਸਟ ਕਰ ਰਹੀ ਹੈ ਪੰਜਾਬ 'ਚ, ਇਸ ਵਾਰ ਚੋਣ ਅੱਡ ਲੜ ਰਹੀ ਹੈ, ਪਰ ਹੁਣ ਜਿਹੜੇ ਦੇਸ਼ ਦੇ ਪ੍ਰਧਾਨ ਮੰਤਰੀ ਉਹਨਾਂ ਫਿਰ ਇੱਕ ਸਟੇਟਮੈਂਟ ਜਿਹੜੀ ਦਿੱਤੀ ਹੈ, ਲੈਟਰ ਜਾਰੀ ਕੀਤਾ ਗਿਆ ਕੇਂਦਰ ਸਰਕਾਰ ਵੱਲੋਂ ਕਿ ਜਿਹੜੇ ਕਿਸਾਨ ਪਰਾਲੀ ਨੂੰ ਅੱਗ ਲਾਉਣਗੇ ਉਹਨਾਂ ਨੂੰ ਐਮਐਸਪੀ ਨਹੀਂ ਦਿੱਤੀ ਜਾਊਗੀ।
ਹਾਂਜੀ,
ਇਸ ਤਰੀਕੇ ਦੀ ਨੀਤੀ ਫਿਰ ਲਾਗੂ ਹੋਈ, ਇੱਕ ਵਾਰੀ ਲੈਟਰ ਜਾਰੀ ਹੋਇਆ ਪੰਜਾਬ ਸਰਕਾਰ।
ਵੇਖੋ, ਉਹਨਾਂ ਨੂੰ ਮੋਦੀ ਸਾਹਿਬ ਦੇ ਲੈਟਰ ਹੁਣ ਕੰਮ ਕਰਨਗੇ ਨਹੀਂ, ਕਿਉਂਕਿ ਹਿੰਦੁਸਤਾਨ ਦੇ ਲੋਕ ਕੋਈ ਬਦਲਾਅ ਚਾਹੁੰਦੇ ਨੇ। ਕਿਸਾਨ ਹੀ ਜਿਹੜਾ ਇਸ ਦੇਸ਼ ਦੇ ਵਿੱਚ ਬਹੁਤ ਵੱਡਾ ਹਿੱਸਾ ਪਾਉਂਦਾ। ਜੇ ਅਸੀਂ ਸਾਰੇ ਰੋਟੀ ਪਾਣੀ ਅਨਾਜ ਲੈਂਦੇ ਖਾਂਦੇ ਹਾਂ ਤਾਂ ਕਿਸਾਨ ਦੇ ਹੈ। ਠੀਕ ਹੈ, ਜਿਹੜੀ ਪਰਾਲੀ ਦੀ ਸਾਂਭ ਸੰਭਾਲ ਪੰਜਾਬ ਸਰਕਾਰ ਲੱਗੀ ਹੋਈ ਹੈ, ਨਾਲ ਕਿਸਾਨ ਭਰਾਵਾਂ ਦਾ ਸਹਾਰਾ ਲੈ ਕੇ ਇਹ ਮਸਲਾ ਅਸੀਂ ਆਪ ਹੱਲ ਕਰ ਲਵਾਂਗੇ।
ਤੁਹਾਨੂੰ ਲੱਗਦਾ ਜੀ ਕਿਸਾਨਾਂ ਦਾ ਵੱਡਾ ਇਸ ਵਾਰ ਇਸ਼ੂ ਹੈਗਾ ਤੇ ਪੰਜਾਬ 'ਚ ਬੀਜੇਪੀ ਨੂੰ ਵੱਡਾ ਲਾਸ ਹੋਣਾ ਇਸ ਵਾਰ?
ਵੇਖੋ, ਜਦੋਂ ਬੀਜੇਪੀ ਨੇ ਬਹੁਤ ਵੱਡਾ ਧੋਖਾ ਕਿਸਾਨੀ ਨਾਲ ਕੀਤਾ ਤੇ ਫਿਰ ਕਿਸਾਨ ਬੀਜੇਪੀ ਲਈ ਕਦੇ ਵੀ, ਪੰਜਾਬ ਤਾਂ ਕਦੇ ਵੀ ਬੀਜੇਪੀ ਨਹੀਂ ਸੋਚ ਸਕੂਗਾ। ਲੋਕ ਸਭਾ ਹਲਕਾ ਬਠਿੰਡਾ ਲਈ ਅੱਜ ਆਮ ਆਦਮੀ ਪਾਰਟੀ ਵੱਲੋਂ ਮੈਂ ਨੋਮੀਨੇਸ਼ਨ ਫਾਈਲ ਕੀਤੇ ਹੈ, ਜਿਹਦੇ ਵਿੱਚ ਸਾਡੇ ਜਿਹੜੇ ਕਾਰਜਕਾਰੀ ਪ੍ਰਧਾਨ ਨੇ ਸ਼੍ਰੀ ਬੁੱਧਰਾਮ ਜੀ ਐਮਐਲਏ ਬੁਢਲਾਡਾ, ਉਹ ਨਾਲ ਨੇ, ਸਰਦਾਰ ਜਗਰੂਪ ਸਿੰਘ ਜੀ, ਸਰਦਾਰ ਗੁਰਪ੍ਰੀਤ ਸਿੰਘ ਜੀ ਐਮਐਲਏ ਬਣਾਵਾਲੀ ਔਰ ਬੀਬੀ ਬਲਜਿੰਦਰ ਕੌਰ ਜੀ, ਮਾਸਟਰ ਜਗਸੀਰ ਸਿੰਘ ਜੀ, ਚੇਅਰਮੈਨ ਸਾਹਿਬ ਅਨਿਲ ਠਾਕਰ ਜੀ, ਸਾਡੇ ਭੱਲਾ ਜੀ, ਅਮਰਤ ਜੀ, ਰਾਜੂ ਜੀ, ਪੂਰੀ ਸਾਹਿਬ, ਸਾਰੇ ਤਕਰੀਬਨ ਜਿਹੜੇ ਇੱਥੋਂ ਦੇ ਜ਼ਿੰਮੇਵਾਰ ਸੱਜਣ ਨੇ ਨਾਲ ਨੇ।
ਸਰ, ਅਕਾਲੀ ਦਲ ਦੇ ਬੜੇ ਜਿਹੜੇ ਵਰਕਰ ਹੈਗੇ ਪਾਰਟੀ ਛੱਡ ਕੇ ਆਮ ਆਦਮੀ ਪਾਰਟੀ ਜੁਆਇਨ ਕਰ ਰਹੇ ਆ, ਬੜਾ ਵੱਡਾ ਹੁੰਗਾਰਾ ਮਿਲ ਰਿਹਾ ਇਸ ਚੀਜ਼ ਦਾ।
ਵੇਖੋ ਜੀ, ਜੇ ਉਹਨਾਂ ਨੂੰ ਜਚਿਆ ਵੀ ਪੰਜਾਬ ਲਈ ਜੇ ਕੋਈ ਪਾਰਟੀ ਕੰਮ ਕਰ ਰਹੀ ਹੈ, ਆਮ ਲੋਕਾਂ ਵਿੱਚੋਂ ਬਣੀ ਹੋਈ ਹੈ, ਤਾਂ ਹੀ ਕਾਰਨ ਸਾਡੇ ਨਾਲ ਉਹ ਆ ਰਹੇ।
ਕਿੰਨਾ
ਖੁੱਡੀਆਂ ਸਾਹਿਬ, ਮੁਕਾਬਲਾ ਕਿਹਦੇ ਨਾਲ ਹੈ ਹੁਣ ਤੁਹਾਡਾ ਇਸ ਵੇਲੇ?
ਮੁਕਾਬਲੇ ਦੀ ਮੈਂ ਪਹਿਲਾਂ ਵੀ ਕਹਿਣਾ ਹੁੰਦਾ ਵੀ ਜਿਹੜਾ ਵੀ ਬੰਦਾ ਇਲੈਕਸ਼ਨ ਲੜਨ ਆਉਂਦਾ ਉਹ ਆਪਣੇ ਆਪ 'ਚ ਮੁਕਾਬਲੇ 'ਚ ਹੁੰਦਾ। ਮੈਂ ਆਪਣਾ ਕੰਮ ਕਰ ਰਿਹਾ, ਮੈਂ ਲੋਕਾਂ 'ਤੇ ਇਹੀ ਆਸ ਉਮੀਦ ਰੱਖ ਰਿਹਾ ਕਿ ਮੈਨੂੰ ਫਤਿਹ ਬਖਸ਼ਣ।
ਬੀਜੇਪੀ ਅਲੱਗ ਕੰਟੈਸਟ ਕਰ ਰਹੀ ਹੈ ਪੰਜਾਬ 'ਚ, ਇਸ ਵਾਰ ਚੋਣ ਅੱਡ ਲੜ ਰਹੀ ਹੈ, ਪਰ ਹੁਣ ਮੁੱਖ ਜਿਹੜੇ ਦੇਸ਼ ਦੇ ਪ੍ਰਧਾਨ ਮੰਤਰੀ ਉਹਨਾਂ ਫਿਰ ਇੱਕ ਸਟੇਟਮੈਂਟ ਜਿਹੜੀ ਦਿੱਤੀ ਹੈ, ਲੈਟਰ ਜਾਰੀ ਕੀਤਾ ਗਿਆ ਕੇਂਦਰ ਸਰਕਾਰ ਵੱਲੋਂ ਕਿ ਜਿਹੜੇ ਕਿਸਾਨ ਪਰਾਲੀ ਨੂੰ ਅੱਗ ਲਾਉਣਗੇ ਉਹਨਾਂ ਨੂੰ ਐਮਐਸਪੀ ਨਹੀਂ ਦਿੱਤੀ ਜਾਊਗੀ।
ਹਾਂਜੀ,
ਇਸ ਤਰੀਕੇ ਦੀ ਨੀਤੀ ਫਿਰ ਲਾਗੂ ਹੋਈ, ਇੱਕ ਵਾਰੀ ਲੈਟਰ ਜਾਰੀ ਹੋਇਆ ਪੰਜਾਬ ਸਰਕਾਰ।
ਵੇਖੋ, ਉਹਨਾਂ ਨੂੰ ਮੋਦੀ ਸਾਹਿਬ ਦੇ ਲੈਟਰ ਹੁਣ ਕੰਮ ਕਰਨਗੇ ਨਹੀਂ, ਕਿਉਂਕਿ ਹਿੰਦੁਸਤਾਨ ਦੇ ਲੋਕ ਕੋਈ ਬਦਲਾਅ ਚਾਹੁੰਦੇ ਨੇ। ਕਿਸਾਨ ਹੀ ਜਿਹੜਾ ਇਸ ਦੇਸ਼ ਦੇ ਵਿੱਚ ਬਹੁਤ ਵੱਡਾ ਹਿੱਸਾ ਪਾਉਂਦਾ। ਜੇ ਅਸੀਂ ਸਾਰੇ ਰੋਟੀ ਪਾਣੀ ਅਨਾਜ ਲੈਂਦੇ ਖਾਂਦੇ ਹਾਂ ਤਾਂ ਕਿਸਾਨ ਦੇ ਆ। ਠੀਕ ਹੈ, ਜਿਹੜੀ ਪਰਾਲੀ ਦੀ ਸਾਂਭ ਸੰਭਾਲ ਪੰਜਾਬ ਸਰਕਾਰ ਲੱਗੀ ਹੋਈ ਹੈ, ਨਾਲ ਕਿਸਾਨ ਭਰਾਵਾਂ ਦਾ ਸਹਾਰਾ ਲੈ ਕੇ ਇਹ ਮਸਲਾ ਅਸੀਂ ਆਪ ਹੱਲ ਕਰ ਲਵਾਂਗੇ।
ਤੁਹਾਨੂੰ ਲੱਗਦਾ ਜੀ ਕਿਸਾਨਾਂ ਦਾ ਵੱਡਾ ਇਸ ਵਾਰ ਇਸ਼ੂ ਹੈਗਾ ਤੇ ਪੰਜਾਬ 'ਚ ਬੀਜੇਪੀ ਨੂੰ ਵੱਡਾ ਲਾਸ ਹੋਣਾ ਇਸ ਵਾਰ?
ਵੇਖੋ, ਜਦੋਂ ਬੀਜੇਪੀ ਨੇ ਬਹੁਤ ਵੱਡਾ ਧੋਖਾ ਕਿਸਾਨੀ ਨਾਲ ਕੀਤਾ ਤੇ ਫਿਰ ਕਿਸਾਨ ਬੀਜੇਪੀ ਲਈ ਕਦੇ ਵੀ, ਪੰਜਾਬ ਤਾਂ ਕਦੇ ਵੀ ਬੀਜੇਪੀ ਨਹੀਂ ਸੋਚ ਸਕੂਗਾ।